ਮੇਰਾ ਨਾਮ ਹੰਸਰਾਜ ਆ। ਇਹ ਮੇਲਾ ਜਿਹੜਾ ਹੈਗਾ ਪਿੰਡ ਠੀਂਡਿਆਂ ਦੇ ਵਿੱਚ ਉੱਨੀ ਸੌ ਚੁਰਾਨਵੇਂ ਤੋਂ ਲੱਗਦਾ ਹੈ ਜੀ, ਤੇ ਇਹ ਇੱਕ ਦਿਨ ਤੇ ਇੱਕ ਰਾਤ ਦਾ ਲਗਾਤਾਰ ਚੱਲਦਾ। ਜਦੋਂ ਸ਼ੁਰੂ ਹੋ ਜਾਂਦਾ ਫਿਰ ਇੱਕ ਦਿਨ ਤੇ ਇੱਕ ਰਾਤ ਲਗਾਤਾਰ ਰਹਿੰਦਾ। ਲੰਗਰ ਦੀ ਸੇਵਾ ਚੱਲਦੀ ਆ ਲਗਾਤਾਰ ਜੀ, ਚੌਵੀ ਘੰਟੇ ਲੰਗਰ ਚੱਲਦਾ ਰਹਿਣਾ। ਦੋ ਦਿਨ ਲੰਗਰ ਜਿਹੜਾ ਆ ਉਹ ਸਾਰੀ ਸਾਧ ਸੰਗਤ ਲਈ ਅਵੇਲੇਬਲ ਹੁੰਦਾ ਆ। ਚਾਹ ਪਕੌੜਿਆਂ ਦਾ ਲੰਗਰ, ਰੋਟੀ ਪਾਣੀ ਲੰਗਰ ਸਾਰਾ ਹੀ ਇਹ ਸਾਰਾ ਮਾਹੀ ਪਰਿਵਾਰ ਵੱਲੋਂ, ਹੋਰ ਸੰਗਤ ਸਾਧ ਸੰਗਤ ਜਿਹੜੀ ਆਉਂਦੀ ਆ ਉਹ ਵੀ ਦਾਨ ਕਰਦੇ ਆ, ਮਾਹੀ ਪਰਿਵਾਰ ਵੀ ਦਾਨ ਕਰਦਾ ਆ। ਇਹ ਸਾਰਿਆਂ ਵੱਲੋਂ ਜੀ, ਸਾਰੇ ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਵੱਲੋਂ ਇਹ ਮੇਲਾ ਜਿਹੜਾ ਉੱਨੀ ਸੌ ਚੁਰਾਨਵੇਂ ਤੋਂ ਮਨਾਇਆ ਜਾਂਦਾ।
ਹਾਂਜੀ, ਮੇਰਾ ਨਾਮ ਹਰਪ੍ਰੀਤ ਮਾਹੀ ਹੈ, ਪਿੰਡ ਠੀਂਡਿਆਂ ਤੋਂ, ਮਾਹੀ ਪਰਿਵਾਰ ਚੋਂ। ਸਾਡੇ ਦਰਬਾਰ ਬਾਬਾ ਲੌਂਗ ਦਾਸ ਜੀ ਅੱਜ ਮੇਲਾ ਇਹ ਉੱਨੀ ਸੌ ਚੁਰਾਨਵੇਂ ਉੱਨੀ ਸੌ ਚੁਰਾਨਵੇਂ ਤੋਂ ਚੱਲਦਾ ਆ ਰਿਹਾ ਜੀ। ਸਾਡੇ ਅੱਜ ਦੇ ਮੇਲੇ ਦੇ ਵਿੱਚ ਸਵੇਰੇ ਜਤਿੰਦਰ ਮਾਨ, ਫਿਰ ਭਾਜੀ ਹਸਨ ਮਾਨਕ ਤੇ ਸ਼ਾਮ ਨੂੰ ਸੁਲਤਾਨਾ ਨੂਰਾ ਜੀ ਆਏ ਨੇ। ਤੇ ਸਾਡੇ ਦਰਬਾਰ ਤੇ ਅੱਜ ਪਿੰਡ ਵਾਸੀ ਸਾਰੇ ਭੈਣਾਂ ਭਰਾ ਹੀ, ਜਿੰਨੇ ਮਾਹੀ ਪਰਿਵਾਰ, ਜਿੰਨੇ ਭੈਣ ਭਰਾ ਸਾਡੇ ਬਾਹਰ ਬੈਠੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ ਇਸ ਮੇਲੇ ਦੇ ਵਿੱਚ। ਜਿਹੜੇ ਭੈਣ ਭਾਈ ਦੂਰ ਬੈਠੇ ਆ ਚਾਹੇ ਨੇੜੇ ਬੈਠੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ। ਜੈ ਬਾਬਾ ਲੌਂਗ।